ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਹੀ ਸਵਾਦ, ਬਹੁਤ ਹੀ ਟੇਸਟੀ ਮਠਿਆਈਆਂ ਖਾਧੀਆਂ ਹੋਣਗੀਆਂ, ਰਸਮਲਾਈ ਖਾਧੀ ਹੋਊਗੀ, ਕੇਕ ਪੇਸਟਰੀ ਖਾਧੀ ਹੋਊਗੀ, ਆਈਸਕ੍ਰੀਮ ਖਾਧੀ ਹੋਊਗੀ, ਤੇ ਪਰ ਅੱਜ ਤੁਹਾਡੇ ਨਾਲ ਨਾ ਮੈਂ ਬਹੁਤ ਹੀ ਜ਼ਬਰਦਸਤ, ਬਹੁਤ ਹੀ ਲਾਜਵਾਬ, ਬਹੁਤ ਹੀ ਸਵਾਦ ਮਠਿਆਈ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਇਹ ਮਠਿਆਈ ਨਾ ਆਪਾਂ ਘਰ ਦੇ ਵਿੱਚ ਹੀ ਨਾਰਮਲ ਚੀਜ਼ਾਂ ਤੋਂ ਬਣਾ ਕੇ ਤਿਆਰ ਕਰਾਂਗੇ, ਜੋ ਕਿ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ ਹੈ। ਬਹੁਤ ਹੀ ਘੱਟ ਖਰਚੇ ਦੇ ਵਿੱਚ ਤੁਸੀਂ ਇੱਕ ਵਾਰੀ ਬਣਾਓਗੇ ਨਾ ਤੇ ਤੁਹਾਨੂੰ ਬਿਲਕੁਲ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਮਿੱਠੇ ਦੇ ਲਈ ਕੁਝ ਲੈਣ ਜਾਓ, ਤਾਂ ਤੁਸੀਂ ਇਹ ਘਰ ਦੇ ਵਿੱਚ ਹੀ ਬਣਾ ਕੇ ਖਾਓਗੇ ਘਰ ਦੇ ਵਿੱਚ ਪਈਆਂ ਚੀਜ਼ਾਂ ਤੋਂ। ਚਲੋ ਜੀ, ਆਪਾਂ ਇਹ ਮਠਿਆਈ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਇੱਥੇ ਆਪਾਂ ਲੈ ਲੈਣਾ ਜੀ ਦਸ ਰੁਪਏ ਵਾਲਾ ਬ੍ਰੈਡ ਦਾ ਪੈਕੇਟ, ਦਸ ਜਾਂ ਪੰਦਰਾਂ ਵਾਲਾ ਜੋ ਵੀ ਹੈਗਾ, ਤੁਸੀਂ ਬ੍ਰੈਡ ਦਾ ਇੱਕ ਪੈਕੇਟ ਲੈ ਲੈਣਾ ਤੇ ਲੈਣੀ ਆਪਾਂ ਚਿੱਟੀ ਬ੍ਰੈਡ ਹੀ ਆ ਜੀ। ਤੇ ਇੱਥੇ ਮੈਂ ਨਾ ਅੱਠ ਪੀਸ ਲਏ ਆ ਬ੍ਰੈਡ ਦੇ। ਤੇ ਆਪਾਂ ਨੂੰ ਇਸ ਤਰ੍ਹਾਂ ਕੋਈ ਚੌੜੇ ਮੂੰਹ ਵਾਲਾ ਗਲਾਸ ਚਾਹੀਦਾ, ਅਗਰ ਤੁਹਾਡੇ ਕੋਲ ਇਸ ਤੋਂ ਵੀ ਜ਼ਿਆਦਾ ਚੌੜੇ ਮੂੰਹ ਵਾਲਾ ਹੈਗਾ ਤੁਸੀਂ ਉਹਦੀ ਵੀ ਵਰਤੋਂ ਕਰ ਸਕਦੇ ਹੋ। ਤੇ ਇਹਦੇ ਨਾਲ ਨਾ ਬ੍ਰੈਡ ਨੂੰ ਨਾ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾ ਹੈ ਤੇ ਜਿਹੜੀਆਂ ਬ੍ਰੈਡ ਦੀਆਂ ਸਾਈਡਾਂ ਵਾ ਉਹਦੇ ਤੁਸੀਂ ਪਕੌੜੇ ਵੀ ਬਣਾ ਸਕਦੇ ਹੋ ਤੇ ਬ੍ਰੈਡ ਕ੍ਰੰਬ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਬ੍ਰੈਡ ਦੇ ਸੈਂਟਰ ਵਾਲੇ ਸਾਰੇ ਪੀਸ ਆ ਦੇਖੋ ਮੈਂ ਕੱਟ ਕੇ ਜਿਹੜੇ ਤਿਆਰ ਕਰ ਲਏ ਆ। ਤੇ ਦੂਸਰੀ ਸਾਈਡ ਆਪਾਂ ਲਵਾਂਗੇ ਜੀ ਇੱਕ ਖੁੱਲਾ ਭਾਂਡਾ, ਯਾਨੀ ਕਿ ਖੁੱਲਾ ਬਰਤਨ। ਉਹਦੇ ਵਿੱਚ ਮੈਂ ਦੋ ਚਮਚ ਲੈ ਰਹੀ ਹਾਂ ਪੀਸੀ ਹੋਈ ਮਿਸ਼ਰੀ। ਤੁਹਾਡੇ ਕੋਲ ਮਿਸ਼ਰੀ ਨਹੀਂ ਹੈਗੀ, ਤੁਸੀਂ ਘਰ ਦੀ ਨਾਰਮਲ ਚੀਨੀ ਯਾਨੀ ਕਿ ਖੰਡ ਦੀ ਵਰਤੋਂ ਕਰ ਸਕਦੇ ਹੋ। ਮਿੱਠੇ ਦੇ ਵਿੱਚ ਤੁਸੀਂ ਖੰਡ ਦੀ ਵਰਤੋਂ ਕਰ ਲਓ, ਸ਼ੱਕਰ ਦੀ ਵਰਤੋਂ ਕਰ ਲਓ ਜਾਂ ਮਿਸ਼ਰੀ ਦੀ ਵਰਤੋਂ ਕਰ ਲਓ, ਜੋ ਚੀਜ਼ ਤੁਹਾਡੇ ਕੋਲੇ ਘਰ ਦੇ ਵਿੱਚ ਹੈਗੀ ਹੈ ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਤੇ ਅੱਧਾ ਗਲਾਸ ਇੱਥੇ ਮੈਂ ਦੁੱਧ ਦਾ ਲਿਆ ਹੈ ਜੀ। ਦੁੱਧ ਨੂੰ ਤੇ ਚੰਗੀ ਤਰ੍ਹਾਂ ਨਾ ਮਿਸ਼ਰੀ ਨੂੰ ਆਪਾਂ ਮਿਕਸ ਕਰ ਲੈਣਾ ਹੈ ਤੇ ਇਹਦਾ ਨਾ ਚਿਪਚਿਪਾ ਜਿਹਾ ਆਪਾਂ ਘੋਲ ਬਣਾ ਕੇ ਤਿਆਰ ਕਰ ਲੈਣਾ ਹੈ। ਤੇ ਇਹਦੇ ਵਿੱਚ ਨਾ ਇਹਨੂੰ ਕਲਰ ਦੇਣ ਲਈ ਥੋੜਾ ਜਿਹਾ ਇੱਥੇ ਮੈਂ ਕੇਸਰ ਵਾਲਾ ਫੂਡ ਕਲਰ ਦੀ ਵਰਤੋਂ ਕਰ ਰਹੀ ਹਾਂ। ਇਹ ਔਰਗੈਨਿਕ ਫੂਡ ਕਲਰ ਆ, ਤੁਸੀਂ ਇਹਦੀ ਜਗ੍ਹਾ ਤੇ ਕੇਸਰ ਵਾਲੇ ਦੁੱਧ ਦੀ ਵਰਤੋਂ ਕਰ ਸਕਦੇ ਹੋ ਜਾਂ ਤੁਹਾਡੇ ਕੋਲੇ ਘਰ ਦੇ ਵਿੱਚ ਜੋ ਵੀ ਕਲਰ ਹੈਗਾ, ਬਿਲਕੁਲ ਇੱਕ ਬੂੰਦ ਆਪਾਂ ਇੱਕ ਚੁਟਕੀ ਉਹਦੀ ਵਰਤੋਂ ਕਰਨੀ ਹੈ। ਤੇ ਦੇਖੋ ਮੈਂ ਚਿਪਚਿਪਾ ਜਿਹਾ ਇਹ ਜਿਹੜਾ ਦੁੱਧ ਤੇ ਮਿਸ਼ਰੀ ਵਾਲਾ ਘੋਲ ਹੈ ਨਾ ਬਣਾ ਕੇ ਤਿਆਰ ਕਰ ਲਿਆ ਹੈ। ਇਹਨੂੰ ਰੱਖਾਂਗੇ ਜੀ ਆਪਾਂ ਸਾਈਡ ਤੇ ਚੰਗੀ ਤਰ੍ਹਾਂ ਮਿਕਸ ਕਰਕੇ। ਤੇ ਇੱਕ ਇੱਥੇ ਹੋਰ ਮੈਂ ਖੁੱਲਾ ਬਰਤਨ ਲਿਆ, ਯਾਨੀ ਕਿ ਖੁੱਲੀ ਕੌਲੀ ਲਈ ਆ, ਉਹਦੇ ਵਿੱਚ ਨਾ ਆਪਾਂ ਲਾਵਾਂਗੇ ਘਰ ਦੀ ਫਰੈਸ਼ ਕਰੀਮ ਯਾਨੀ ਕਿ ਮਲਾਈ। ਤੁਹਾਡੇ ਕੋਲੇ ਘਰ ਦੀ ਮਲਾਈ ਹੈਗੀ ਹੈ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ, ਤੁਸੀਂ ਵਿਪਿੰਗ ਕਰੀਮ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਮੈਂ ਘਰ ਦੀ ਫਰੈਸ਼ ਮਲਾਈ ਦੀ ਵਰਤੋਂ ਕਰ ਰਹੀ ਹਾਂ। ਜਿਹੜੀ ਮਲਾਈ ਹੈ ਨਾ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਫਿਰ ਹੀ ਇਹਦਾ ਵਰਤੋਂ ਕਰਨੀ ਹੈ, ਗਰਮੀ ਕਰਕੇ ਨਹੀਂ ਤਾਂ ਇਹ ਕਾਫੀ ਪਿਘਲ ਜਾਵੇਗੀ। ਇੱਥੇ ਮੈਂ ਤਿੰਨ ਚਮਚ ਲਏ ਆ ਜੀ ਘਰ ਦੀ ਫਰੈਸ਼ ਮਲਾਈ ਤੇ ਨਾਲ ਹੀ ਦੋ ਚਮਚ ਲੈ ਰਹੀ ਹਾਂ ਮਿਲਕ ਪਾਊਡਰ। ਤੁਹਾਡੇ ਕੋਲੇ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਕੱਲੀ ਮਲਾਈ ਦੀ ਵੀ ਵਰਤੋਂ ਕਰ ਸਕਦੇ ਹੋ। ਆਪਾਂ ਇੱਥੇ ਮਲਾਈ ਨੂੰ ਤੇ ਮਿਲਕ ਪਾਊਡਰ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਲਾਈ ਨੂੰ ਤੇ ਆਪਾਂ ਮਿਲਕ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਮੈਂ ਫਿਰ ਮਿਸ਼ਰੀ ਦਾ ਪਾਊਡਰ ਯਾਨੀ ਕਿ ਚੀਨੀ ਦਾ ਪਾਊਡਰ ਮਿਲਾ ਰਹੀ ਹਾਂ ਤੇ ਨਾਲ ਹੀ ਫਲੇਵਰ ਦੇ ਲਈ ਇਲਾਇਚੀ ਪਾਊਡਰ ਤੇ ਥੋੜੇ ਜਿਹੇ ਨਾ ਇੱਥੇ ਮੈਂ ਡਰਾਈ ਫਰੂਟਸ, ਬਦਾਮ, ਕਾਜੂ, ਪਿਸਤਾ ਜੋ ਵੀ ਘਰ ਦੇ ਵਿੱਚ ਹੈਗੇ ਆ ਤੁਸੀਂ ਵਰਤ ਸਕਦੇ ਹੋ। ਇਹ ਟੇਸਟ ਦੇ ਲਈ ਪਾਏ ਆ, ਤੁਹਾਡੇ ਕੋਲੇ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਦੇ ਬਿਨਾਂ ਵੀ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮਿਕਸ ਕਰ ਲੈਣਾ ਹੈ।
ਮਿਕਸ ਕਰਕੇ ਨਾ ਰੱਖ ਲੈਣਾ ਜੀ। ਤੇ ਫਿਰ ਇਹਨਾਂ ਨੂੰ ਆਪਾਂ ਨਾ ਦਸ ਮਿੰਟ ਫਰਿੱਜ ਦੇ ਵਿੱਚ ਰੱਖਾਂਗੇ, ਗਰਮੀ ਦੇ ਕਰਕੇ ਨਾ ਬਾਹਰ ਜਿਹੜੀ ਮਲਾਈ ਆ ਆਪਣੀ ਪਿਘਲ ਜਾਂਦੀ ਆ। ਤੇ ਫਿਰ ਆਪਾਂ ਬ੍ਰੈਡ ਦੇ ਜਿਹੜੇ ਪੀਸ ਆ ਇਸ ਤਰ੍ਹਾਂ ਰੱਖ ਲੈਣੇ ਆ ਤੇ ਚਮਚ ਭਰ ਭਰ ਕੇ ਨਾ ਇੱਕ ਪੀਸ ਤੇ ਆਪਾਂ ਇਸ ਤਰ੍ਹਾਂ ਉੱਪਰੋਂ ਲਗਾ ਲੈਣਾ ਹੈ। ਤੇ ਆਪਾਂ ਨਾ ਇੱਕ ਚਮਚ ਪੂਰਾ ਭਰ ਕੇ ਉੱਪਰੋਂ ਕਾਫੀ ਭਰ ਭਰ ਕੇ ਇਹਨੂੰ ਲਗਾਉਣਾ ਹੈ। ਤੇ ਸਾਰੇ ਪੀਸਾਂ ਦੇ ਉੱਪਰ ਨਾ ਇਸ ਤਰ੍ਹਾਂ ਹੀ ਆਪਾਂ ਜਿਹੜਾ ਇਹ ਮਲਾਈ ਮਿਲਕ ਪਾਊਡਰ ਤੇ ਡਰਾਈ ਫਰੂਟਸ ਵਾਲਾ ਆਪਾਂ ਇਹ ਬੈਟਰ ਬਣਾ ਕੇ ਤਿਆਰ ਕੀਤਾ ਇਹ ਲਾ ਲੈਣਾ ਹੈ। ਸਾਰੇ ਪੀਸਾਂ ਦੇ ਉੱਪਰ ਲਾ ਲਿਆ ਜੀ। ਤੇ ਫਿਰ ਜਿਹੜਾ ਇੱਕ ਇੱਕ ਪੀਸ ਹੈ ਨਾ ਇਸ ਤਰ੍ਹਾਂ ਆਪਾਂ ਉੱਪਰ ਰੱਖਦੇ ਜਾਣਾ ਹੈ ਤੇ ਇਹਨੂੰ ਉੱਪਰੋਂ ਆਪਾਂ ਇਹ ਕਵਰ ਕਰ ਦੇਣਾ ਹੈ। ਤੇ ਹਲਕਾ ਜਿਹਾ ਆਪਾਂ ਪ੍ਰੈਸ ਕਰਕੇ ਇੱਕੋ ਜਿਹੀਆਂ ਇਹਨਾਂ ਦੀਆਂ ਜਿਹੜੀਆਂ ਸਾਈਡਾਂ ਏ ਉਹ ਕਰ ਦੇਣੀਆਂ। ਅਗਰ ਤੁਹਾਨੂੰ ਲੱਗਦਾ ਸਾਈਡਾਂ ਤੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਨਿਕਲ ਰਿਹਾ ਤੇ ਉਹਨੂੰ ਹੱਥ ਦੇ ਨਾਲ ਸੈੱਟ ਕਰ ਲੈਣਾ ਹੈ। ਤੇ ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ, ਜਦੋਂ ਵੀ ਤੁਸੀਂ ਘਰ ਦੇ ਵਿੱਚ ਕੋਈ ਵੀ ਕੰਮ ਕਰ ਰਹੇ ਹੋ ਨਾ, ਸਭ ਤੋਂ ਪਹਿਲਾਂ ਆਪਣੇ ਹੱਥ ਜ਼ਰੂਰ ਧੋਵੋ, ਕਿਉਂਕਿ ਹਾਈਜੀਨ ਦਾ ਖਾਸ ਕਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਕ ਇੱਕ ਪੀਸ ਲੈਣਾ ਹੈ ਜੀ, ਜਿਹੜਾ ਆਪਾਂ ਦੁੱਧ ਤੇ ਮਿਸ਼ਰੀ ਵਾਲਾ ਘੋਲ ਬਣਾ ਕੇ ਤਿਆਰ ਕੀਤਾ ਸੀ ਨਾ ਦੁੱਧ ਦਾ, ਉਹਦੇ ਵਿੱਚ ਆਪਾਂ ਇਹਨੂੰ ਡਿਪ ਕਰ ਲੈਣਾ, ਦੁੱਧ ਦੋਨਾਂ ਸਾਈਡਾਂ ਤੋਂ ਭਿਉਂ ਲੈਣਾ। ਤੇ ਨਾਲ ਹੀ ਫਿਰ ਇੱਥੇ ਮੈਂ ਲਿਆ ਜੀ ਨਾਰੀਅਲ ਦਾ ਬੁਰਾਦਾ। ਨਾਰੀਅਲ ਦੇ ਬਰਾਦੇ ਦੇ ਵਿੱਚ ਨਾ ਆਪਾਂ ਉੱਪਰੋਂ ਇਹਦੀ ਕੋਟਿੰਗ ਕਰ ਦੇਣੀ ਹੈ ਕਿ ਜਿਹੜਾ ਨਾਰੀਅਲ ਦਾ ਬਰਾਦਾ ਸਾਰੇ ਪੀਸ ਦੇ ਉੱਪਰ ਆਪਾਂ ਲਗਾ ਲੈਣਾ ਹੈ। ਤੇ ਦੇਖੋ ਇੱਕ ਹੋਰ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ। ਪਹਿਲਾਂ ਬ੍ਰੈਡ ਦਾ ਇੱਕ ਪੀਸ ਚੱਕਾਂਗੀ, ਉਹਨੂੰ ਪਹਿਲਾਂ ਜੋ ਆਪਾਂ ਦੁੱਧ ਤੇ ਮਿਸ਼ਰੀ ਵਾਲਾ ਘੋਲ ਬਣਾ ਕੇ ਤਿਆਰ ਕੀਤਾ ਹੈ ਨਾ ਉਹਦੇ ਵਿੱਚ ਇਸ ਤਰ੍ਹਾਂ ਭਿਉਂ ਲੈਣਾ ਹੈ। ਫਿਰ ਆਪਾਂ ਜਿਵੇਂ ਆਪਣੀਆਂ ਦੁੱਧ ਦੀਆਂ ਬੂੰਦਾਂ ਡਿੱਗਣੋਂ ਹਟ ਗਈਆਂ, ਫਿਰ ਉਹਦੇ ਉੱਪਰ ਆਪਾਂ ਨਾਰੀਅਲ ਦੇ ਬੁਰਾਦੇ ਦੀ ਡੈਸੀਕੇਟਡ ਕੋਕੋਨਟ ਦੀ ਇਸ ਤਰ੍ਹਾਂ ਕੋਟਿੰਗ ਕਰ ਦੇਣੀ, ਉੱਪਰ ਲਗਾ ਦੇਣਾ ਤੇ ਦੇਖਣ ਨੂੰ ਬਿਲਕੁਲ ਹੀ ਬਾਜ਼ਾਰ ਵਰਗਾ ਜਿਹੜਾ ਲੱਗੇਗਾ। ਤੇ ਸਾਰਿਆਂ ਤੇ ਨਾ ਆਪਾਂ ਇਸੇ ਤਰ੍ਹਾਂ ਹੀ ਕੋਟਿੰਗ ਕਰਕੇ ਇਹਨਾਂ ਨੂੰ ਤਿਆਰ ਕਰ ਲੈਣਾ। ਤੇ ਉੱਪਰ ਦੀ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟਸ ਲਗਾ ਦਾਂਗੇ, ਤੁਸੀਂ ਇਕੱਲਾ ਪਿਸਤਾ ਲਗਾ ਸਕਦੇ ਹੋ, ਬਦਾਮ ਵੀ ਲਗਾ ਸਕਦੇ ਹੋ। ਤੇ ਨਾਲ ਹੀ ਨਾ ਜਿਹੜਾ ਦੇਖਣ ਨੂੰ ਸੋਹਣੀ ਲੱਗੇ ਤੇ ਇੱਥੇ ਮੈਂ ਟੂਟੀ ਫਰੂਟੀ ਲਗਾ ਰਹੀ ਹਾਂ। ਤੁਹਾਡੇ ਕੋਲੇ ਕਲਰਫੁਲ ਚੈਰੀ ਯਾਨੀ ਕਿ ਟੂਟੀ ਫਰੂਟੀ ਕਲਰ ਵਾਲੀ ਹੈਗੀ ਆ ਜਾਂ ਬਿਨਾਂ ਕਲਰ ਦੀ ਹੈਗੀ ਆ, ਤੁਸੀਂ ਉੱਪਰ ਲਗਾ ਦੇਣੀ ਆ, ਤੇ ਨਹੀਂ ਸੌਗੀ ਵੀ ਲਗਾ ਸਕਦੇ ਹੋ। ਦੇਖੋ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਆ। ਤੇ ਤੁਸੀਂ ਨਾ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ, ਤੁਸੀਂ ਯਕੀਨ ਨਹੀਂ ਮੰਨੋਗੇ, ਦੁਨੀਆ ਦੀਆਂ ਸਾਰੀਆਂ ਮਠਿਆਈਆਂ ਨਾ ਇਸ ਮਠਿਆਈ ਦੇ ਮੁਕਾਬਲੇ ਫੇਲ ਆ। ਤੇ ਦੇਖੋ ਜਦੋਂ ਤੁਸੀਂ ਚਮਚ ਨਾਲ ਕੱਟੋਗੇ ਇੰਨੀ ਜ਼ਬਰਦਸਤ ਇਹ ਲੱਗਦੀ ਆ ਤੇ ਖਾਣ ਦੇ ਵਿੱਚ ਇਹਦਾ ਟੇਸਟ ਆਣਾ ਜੀ ਯਕੀਨ ਨਹੀਂ ਆਉਂਦਾ ਸੀ। ਇਸ ਤੋਂ ਬਾਅਦ ਜਦੋਂ ਮੈਂ ਬਣਾਈ ਤਿੰਨ ਚਾਰ ਵਾਰੀ ਮੈਂ ਬਣਾ ਚੁੱਕੀ ਹਾਂ ਕਿ ਇਹ ਬਹੁਤ ਹੀ ਵਧੀਆ ਲੱਗਦੀ ਆ। ਬਾਜ਼ਾਰ ਦੀ ਮਠਿਆਈ ਬਿਲਕੁਲ ਲਿਆਉਣ ਦੀ ਜ਼ਰੂਰਤ ਨਹੀਂ, ਘਰ ਦੇ ਵਿੱਚ ਬਹੁਤ ਸਸਤੇ ਦੇ ਵਿੱਚ ਹੈਲਥੀ ਤਰੀਕੇ ਦੇ ਨਾਲ ਨਾ ਬਣੀ ਮਠਿਆਈ ਤੁਸੀਂ ਬੱਚਿਆਂ ਨੂੰ ਵੀ ਦਿਓ, ਖੁਦ ਵੀ ਖਾਓ। ਤੇ ਤੁਹਾਨੂੰ ਮੇਰੀ ਇਹ ਮਠਿਆਈ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਮੇਰੀ ਇਹ ਮਠਿਆਈ ਦੀ ਰੈਸਪੀ ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਇੰਨੀ ਜ਼ਿਆਦਾ ਸਵਾਦ ਸੀ ਨਾ ਜੀ, ਖੜੀ ਖੜੀ ਮੈਂ ਇੱਕ ਪੀਸ ਹੀ ਖਾ ਗਈ ਸੀਗੀ ਤੇ ਵਾਕਈ ਬਹੁਤ ਜ਼ਬਰਦਸਤ ਮਿਲ ਬਣਦੀ ਹੈ ਜੀ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।